ਇੱਕ ਕਮਿਊਨਲ ਸੋਚ ਦੇ ਨਾਲ ਸਿੱਖਾਂ ਨੂੰ ਬਦਨਾਮ ਕਰਨ ਦੇ ਲਈ ਬਣਾਈ ਗਈ ਐਮਰਜੈਂਸੀ ਮੂਵੀ ਨੂੰ ਕੇਵਲ ਤਿੰਨ ਕੱਟ ਲਗਾ ਕੇ ਤੇ ਪਰਦੇ ਦੇ ਉੱਤੇ ਚਲਾਉਣ ਦੀ ਪਰਮਿਸ਼ਨ ਮਿਲ ਜਾਂਦੀ ਹੈ, ਪਰ ਉਧਰ ਦੂਜੇ ਪਾਸੇ 95 ਨਾਮ ਦੀ ਮੂਵੀ, ਜਿਹੜੀ ਭਾਈ ਜਸਵੰਤ ਸਿੰਘ ਜੀ ਖਾਲੜਾ ਦੇ ਜੀਵਨ ਦੇ ਉੱਤੇ ਆਧਾਰਿਤ ਹੈ, ਉਹਨੂੰ 125 ਕੱਟ ਲਾਉਣ ਦੇ ਬਾਵਜੂਦ ਵੀ ਮੂਵੀ ਦੇ ਰੂਪ ਦੇ ਵਿੱਚ ਰਿਲੀਜ਼ ਕਰਨ ਦੀ ਪਰਮਿਸ਼ਨ ਨਹੀਂ ਦਿੱਤੀ ਜਾ ਰਹੀ। ਇੱਕ ਉਹ ਮੂਵੀ ਹੈ ਜਿਹੜੀ ਝੂਠ ਦੇ ਉੱਤੇ ਆਧਾਰਿਤ ਹੈ ਤੇ ਸਿੱਖਾਂ ਨੂੰ ਬਦਨਾਮ ਕਰਨ ਦੇ ਲਈ ਬਣਾਈ ਗਈ ਹੈ, ਤੇ ਦੂਜੀ ਉਹ ਮੂਵੀ ਹੈ ਜਿਹੜੀ ਸਰਕਾਰ ਦੀ ਕਾਲੀਆਂ ਕਰਤੂਤਾਂ ਦੇ ਉੱਤੋਂ ਪਰਦਾਫਾਸ਼ ਕਰਦੀ ਪਈ ਹੈ। ਐਮਰਜੈਂਸੀ ਮੂਵੀ ਨੂੰ ਲੈ ਕੇ ਜਿਹੜੇ ਕੰਗਣਾ ਦੇ ਪਿੱਠੂ ਬਣੇ ਫਿਰਦੇ ਸੀ ਤੇ ਇਹ ਗੱਲ ਕਹਿੰਦੇ ਸੀਗੇ ਕਿ ਸਿੱਖ ਸੱਚ ਨੂੰ ਬਰਦਾਸ਼ਤ ਨਹੀਂ ਕਰ ਸਕਦੇ, ਇਸ ਕਰਕੇ ਇਸ ਮੂਵੀ ਦਾ ਵਿਰੋਧ ਕਰਦੇ ਪਏ ਐ, ਉਹਨਾਂ ਨੂੰ ਹੁਣ ਮੈਂ ਪੁੱਛਣਾ ਚਾਹੁੰਦਾ ਹਾਂ ਕਿ ਹੁਣ ਤੁਹਾਡੀ ਜ਼ੁਬਾਨ ਨੂੰ ਕਿਹੜਾ ਵਲ ਆਇਆ ਹੈ? ਜਾਂ ਫਿਰ ਤੁਹਾਡੇ ਹਿਸਾਬ ਦੇ ਨਾਲ ਜਿਹੜੀ ਗੱਲ ਕੇਵਲ ਤੁਹਾਡੇ ਪ੍ਰੋਪੇਗੈਂਡਾ ਦੇ ਵਿੱਚ ਫਿੱਟ ਹੁੰਦੀ ਹੈ, ਉਹੀ ਤੁਹਾਨੂੰ ਸੱਚ ਲੱਗਦੀ ਹੈ। ਪਰ ਉਹ ਸੱਚ ਕਿੱਥੇ ਜਾਏਗਾ ਜੇ ਸੱਚ ਦੇ ਵਿੱਚ ਮੌਕੇ ਦੀ ਹਕੂਮਤ ਵੱਲੋਂ ਕੀਤੇ ਗਏ ਤਸ਼ੱਦਦ ਦੇ ਉੱਤੋਂ ਪਰਦਾ ਚੁੱਕਿਆ ਜਾਣਾ ਸੀ? ਜੇ ਸੱਚ ਨੇ ਇਹ ਦੱਸਣਾ ਸੀਗਾ ਕਿ 1984 ਦੇ ਸੰਘਰਸ਼ ਤੋਂ ਬਾਅਦ ਕਿਵੇਂ ਸਿੱਖਾਂ ਦੀ ਨਸਲਕੁਸ਼ੀ ਕੀਤੀ ਗਈ, ਘਰਾਂ ਦੇ ਘਰ ਉਜਾੜ ਦਿੱਤੇ ਗਏ, ਨੌਜਵਾਨਾਂ ਨੂੰ ਘਰਾਂ ਚੋਂ ਕੱਢ ਕੇ ਤੇ ਮਾਰਿਆ ਗਿਆ, ਇੱਕ ਪੀੜ੍ਹੀ ਨੌਜਵਾਨਾਂ ਦੀ ਖਤਮ ਕਰ ਦਿੱਤੀ ਗਈ। ਤੇ ਜੇ ਇੰਨੀ ਹੀ ਗੱਲ ਹੈ ਤੇ ਆਪਾਂ ਦੋਵੇਂ ਮੂਵੀਆਂ ਨੂੰ ਇਕੱਠੀਆਂ ਰਿਲੀਜ਼ ਕਰਕੇ ਵੇਖ ਲੈਂਦੇ ਤੇ ਪਤਾ ਲੱਗ ਜੂਗਾ ਕਿ ਸੱਚ ਕਿੱਥੇ ਹੈ ਤੇ ਝੂਠ ਕਿੱਥੇ ਹੈ। ਪਰ ਮੈਨੂੰ ਇਸ ਗੱਲ ਦਾ ਵੀ ਪਤਾ ਹੈ ਕਿ ਇਹਨਾਂ 'ਚ ਇੰਨੀ ਜੁਰਤ ਨਹੀਂ ਹੈ ਕਿ 95 ਵਰਗੀ ਮੂਵੀ ਨੂੰ ਰਿਲੀਜ਼ ਕਰਨ ਦੀ ਹਮਾਇਤ ਕਰ ਦੇਣ। ਬਾਕੀ ਮੇਰੇ ਵੀਰੋ, ਇਹ ਗੱਲ ਸਮਝ ਜਾਓ ਕਿ ਆਪਦੀ ਗੱਲ ਸੁਣਾ ਕੇ ਤੇ ਅਗਲੇ ਦੀ ਨਾ ਸੁਣਨ ਵਾਲੇ ਨੂੰ ਕਾਇਰ ਕਿਹਾ ਜਾਂਦਾ ਹੈ।